ਸਗਲ ਇੱਛ ਮੇਰੀ ਪੁੰਨੀਆ, ਮਿਲਿਆ ਨਿਰੰਜਨ ਰਾਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ।
ਕੀ ਨਾਮ ਲਿਖਣਾ ਜੀ?
ਕੋਈ ਨਹੀਂ, ਬਾਅਦ ਬਸ ਏਦਾਂ ਹੀ।
ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਪਣਾ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਆਨੰਦ ਭਇਆ ਵਡ ਭਾਗੀ ਹੋ। ਆਨੰਦ ਭਇਆ ਵਡ ਭਾਗੀ ਹੋ। ਜਾਏ ਜੀਉ। ਆਪੇ ਆਏ ਗ੍ਰਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ। ਅਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਆਨੰਦ ਭਇਆ ਵਡ ਭਾਗੀ ਹੋ। ਆਨੰਦ ਭਇਆ ਵਡ ਭਾਗੀ ਹੋ। ਆਨੰਦ ਭਇਆ ਵਡ ਭਾਗੀ ਹੋ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਬਾਦਸ਼ਾਹ ਔਰੰਗਜ਼ੇਬ ਬੜਾ ਚਲਾਕ ਸੀ, ਬੜਾ ਸ਼ਾਤਰ ਦਿਮਾਗ ਦਾ ਸੀ। ਬਾਦਸ਼ਾਹ ਔਰੰਗਜ਼ੇਬ ਨੇ ਸੋਚਿਆ, ਕਹਿੰਦਾ ਵੀ ਜੇ ਗੁਰਤਾ ਗੱਦੀ ਰਾਮ ਰਾਏ ਨੂੰ ਮਿਲ ਜਾਂਦੀ, ਰਾਮ ਰਾਏ ਤੇ ਹੁਣ ਮੇਰੇ ਅੰਡਰ ਹੈ, ਇਹ ਤੇ ਹੁਣ ਮੇਰੇ ਤੋਂ ਬਾਹਰ ਹੋ ਨਹੀਂ ਸਕਦਾ। ਜੇ ਗੁਰਗੱਦੀ ਇਹਨੂੰ ਮਿਲ ਜਾਂਦੀ ਹੈ ਤੇ ਮੈਂ ਸਿੱਖ ਧਰਮ ਦੇ ਅੰਦਰ ਇਸਲਾਮ ਦਾ ਪ੍ਰਚਾਰ ਖੁੱਲ੍ਹੇ ਤੌਰ ਡਰਾਵਾਂਗਾ, ਧਮਕਾਵਾਂਗਾ। ਜੇ ਉਹ ਨਾ ਡਰੇ, ਨਾ ਉਹ ਮੇਰੀ ਧਮਕੀ ਵਿੱਚ ਆਏ, ਫਿਰ ਦੋਨਾਂ ਭਰਾਵਾਂ ਨੂੰ ਲੜਾ ਦਿਆਂਗਾ, ਆਪੇ ਮਰ ਮੁਰ ਜਾਣਗੇ, ਇਸਲਾਮ ਦਾ ਜਿਹੜਾ ਰਾਹ ਮੈਂ ਸਾਫ਼ ਹੋ ਜਾਏਗਾ। ਇਹ ਉਹਦੀ ਮਨੌਤ ਹੈ, ਇਹ ਉਹਦੇ ਮਨ ਵਿੱਚ ਚੱਲਦਾ ਹੈ। ਤੇ ਬਾਬਾ ਰਾਮ ਰਾਏ ਦੇ ਮਨ ਵਿੱਚ ਕੀ ਚੱਲਦਾ ਹੈ? ਉਹ ਇਹ ਗੱਲ ਕੀਤਾ ਹੈ, ਜਦੋਂ ਉਹਨੇ ਆਖਿਆ ਨਾ ਵੀ ਬੁਲਾਓ ਜੀ ਤੁਸੀਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਇੱਥੇ ਬੁਲਾਓ, ਉਹਦੇ ਮਨ ਦੇ ਵਿੱਚ ਦੋ ਚੀਜ਼ਾਂ ਚੱਲਦੀਆਂ। ਇੱਕ ਤੇ ਇਹ, ਇਹਦਾ ਗੁਰੂ ਹਰਰਾਏ ਮਹਾਰਾਜ ਨੇ ਆਖਿਆ ਸੀ ਵੀ ਮੈਂ ਇਸ ਮਲੇਛ ਨੂੰ ਦਰਸ਼ਨ ਨਹੀਂ ਦੇਣੇ, ਜੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਆ ਗਏ ਇੱਥੇ ਦਰਸ਼ਨ ਦੇਣ, ਮੈਂ ਸੰਗਤ ਵਿੱਚ ਰੌਲਾ ਪਵਾ ਦਾਂਗਾ, ਦੇਖੋ ਜੀ ਪਿਤਾ ਜੀ ਦੇ ਬਚਨਾਂ ਉੱਤੇ ਖਰੇ ਨਹੀਂ ਉਤਰੇ, ਸੰਗਤ ਮੇਰਾ ਪੱਖ ਕਰੇਗੀ। ਦੂਜੀ ਗੱਲ, ਜੇ ਕਹਿੰਦੇ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨਾ ਆਏ ਤੇ ਮੈਂ ਬਾਦਸ਼ਾਹ ਔਰੰਗਜ਼ੇਬ ਨੂੰ ਭੜਕਾ ਦਿਆਂਗਾ ਵੀ ਦੇਖੋ ਜੀ ਤੁਹਾਡੇ ਤੋਂ ਬਾਗੀ ਹੋ ਗਏ ਨੇ, ਆਏ ਨਹੀਂ। ਫਿਰ ਵੀ ਕਹਿੰਦੇ ਪੱਖ ਮੇਰੇ ਵੱਲ ਤੁਰਿਆ। ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਤੈਨੂੰ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਰਾਮਦਾਸ ਹੋਈ ਸਹਾਇ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ।
ਇੱਧਰ ਮਿੱਠੇ ਪੂੜੇ ਬਣ ਰਹੇ ਨੇ, ਸੰਗਤਾਂ 'ਚ ਵਰਤਾਏ ਜਾਣਗੇ, ਨਾਲ ਹੀ ਪ੍ਰਸ਼ਾਦੇ ਵੀ ਖੀਰ ਪੂੜੇ।
ਚਲਾ ਦੇ ਫਿਰ ਟਾਟ ਇਕੱਠੇ ਹੋਏ।
ਵਾਹਿਗੁਰੂ ਜੀ ਕੀ ਫਤਿਹ।
ਆਂਟੀ ਜੀ, ਚਮਚ ਦਿਓ।